ਲਓ ਜੀ, ਹੁਣ ਚਮਕ ਗਈ ਸਟੂਡੈਂਟ ਦੀ ਕਿਸਮਤ। ਤਾਂ ਮੌਜੂਦ ਆ ਕਰਨ ਅਰਜਨ ਲੋਟਰੀ ਸਟਾਲ ਤੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਨਾਲ ਤੁਹਾਨੂੰ ਮਿਲਾਉਂਦੇ ਆ ਜਿਸ ਨੂੰ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਲੱਗਾ ਹੈ। ਤਾਂ ਇਹ ਪੰਤਾਲੀ ਹਜ਼ਾਰ ਦਾ ਇਨਾਮ ਲੱਗਿਆ ਜਿਸ ਨੌਜਵਾਨ ਨੂੰ, ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਤਾਂ ਗੱਲਬਾਤ ਉਹਦੇ ਨਾਲ ਹੀ ਕਰਦੇ ਆ। ਜੀ ਬਾਈ ਜੀ, ਕੀ ਨਾਂ ਹੈ ਤੁਹਾਡਾ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ, ਕਿੰਨਾ ਕੀ ਇਨਾਮ ਨਿਕਲਿਆ ਵਾ?
ਪੰਤਾਲੀ ਹਜ਼ਾਰ ਦਾ ਇਨਾਮ ਨਿਕਲਿਆ ਜੀ।
ਪੰਤਾਲੀ ਹਜ਼ਾਰ ਦਾ?
ਹਾਂਜੀ।
ਅੱਛਾ, ਪਹਿਲੀ ਵਾਰੀ ਪਾਈ, ਪਹਿਲਾਂ ਵੀ ਪਾਉਂਦੇ?
ਹਾਂਜੀ, ਪਹਿਲੀ ਵਾਰ ਲਾਟਰੀ ਪਾਈ ਸੀ।
ਹਾਂ।
ਫਾਜ਼ਿਲਕਾ ਤੋਂ ਆਇਆ ਜੀ, ਪੇਪਰ ਦੇਣ ਚੱਲਿਆ ਸੀ ਅੰਮ੍ਰਿਤਸਰ ਸੰਡੇ ਤੇ ਵਾਪਸ ਆਉਂਦੇ ਬਾਕੀ ਫੇਸਬੁੱਕ ਤੇ ਐਡ ਦੇਖੀ ਇਹਨਾਂ ਦੀ, ਕਹਿੰਦੇ ਕਾਫੀ ਇਨਾਮ ਨਿਕਲਦੇ ਨੇ।
ਅੱਛਾ।
ਫਿਰ ਮੈਂ ਸੋਚਿਆ ਲੈ ਕੇ ਲਾਟਰੀ ਪਾ ਕੇ ਦੇਖ ਲਈ।
ਅੱਛਾ।
ਲਾਟਰੀ ਪਾਈ ਤਾਂ ਪੰਤਾਲੀ ਹਜ਼ਾਰ ਦਾ ਇਨਾਮ ਨਿਕਲਿਆ।
ਤੇ ਕੱਲ ਕੱਲ ਹੀ ਪਾਈ ਸੀ?
ਸੰਡੇ ਪਾਈ ਜੀ।
ਅੱਛਾ, ਸੰਡੇ ਲਾਟਰੀ ਪਾਈ ਸੀ। ਕਿੱਥੇ ਪੇਪਰ ਦੇਣ ਜਾ ਰਹੇ ਸੀ?
ਅੰਮ੍ਰਿਤਸਰ।
ਕਾਹਦਾ ਸੀ?
ਆਰਪੀਐਫ ਦਾ।
ਅੱਛਾ, ਆਰਪੀਐਫ। ਠੀਕ ਹੈ, ਤੇ ਕਿੰਨਾ ਇਨਾਮ ਨਿਕਲਿਆ?
ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ। ਤਾਂ ਬਿਲਕੁਲ ਕਰਨ ਨਾਲ ਗੱਲ ਕਰਦੇ ਹਾਂ। ਹਾਂਜੀ ਕਰਨ ਜੀ, ਕੀ ਕਹਿਣਾ ਚਾਹੁੰਦੇ ਹੋ? ਧੜਾ ਧੜ ਇਨਾਮ ਤੇ ਇਨਾਮ ਨਿਕਲੀ ਜਾ ਰਹੇ ਆ।
ਪਹਿਲ- ਹਾਂਜੀ।
ਪਰਸੋਂ
ਪਰਸੋਂ ਨੱਬੇ ਹਜ਼ਾਰ ਦਾ ਪ੍ਰਾਈਜ਼ ਨਿਕਲਿਆ ਸੀਗਾ। ਹਾਂਜੀ, ਇਹ ਤਾਂ ਦੇਖੋ ਜੀ ਲੱਕ ਹੈ ਜਲਾਲਾਬਾਦ ਦਾ, ਜਿਨ੍ਹਾਂ ਨੂੰ ਆਪਾਂ ਸੇਵਾ ਦੇ ਰਹੇ ਹਾਂ। ਕਰਨ ਅਰਜੁਨ ਲਾਟਰੀ ਏਜੰਸੀ, ਪਹਿਲਾਂ ਕਦੇ ਇੰਨੇ ਪ੍ਰਾਈਜ਼ ਨਹੀਂ ਨਿਕਲੇ ਜਲਾਲਾਬਾਦ ਦੇ ਵਿੱਚ, ਕਿਉਂਕਿ ਸਾਰਿਆਂ ਨੂੰ ਹੀ ਪਤਾ ਹੈ, ਸਾਰੇ ਹੀ ਕੰਮ ਕਰ ਰਹੇ ਆ। ਜਲਾਲਾਬਾਦ ਦੇ ਵਿੱਚ ਕਦੇ ਇੰਨੇ ਪ੍ਰਾਈਜ਼ ਨਹੀਂ ਨਿਕਲੇ। ਜੋ ਕ- ਇਹਨਾਂ ਨੂੰ ਕੱਲ੍ਹ ਇਨਾਮ ਲੱਗਿਆ ਸੀਗਾ ਜੀ ਉਨਾਹਠ ਜ਼ੀਰੋ ਉਨਾਹਠ ਨੰਬਰ ਤੇ। ਅਰੇ ਜੀ ਟਿਕਟ ਨੰਬਰ, ਅਰੇ ਉਨਾਹਠ ਜ਼ੀਰੋ ਉਨਾਹਠ ਸਾਹਮਣੇ, ਕਰਨ ਅਰਜੁਨ ਲਾਟਰੀ ਏਜੰਸੀ ਜਲਾਲਾਬਾਦ।
ਉਨਾਹਠ ਜ਼ੀਰੋ ਉਨਾਹਠ।
ਜੀ।
ਠੀਕ ਹੈ।
ਇਹ ਸੰਡੇ ਇਹਨਾਂ ਨੇ ਜੋ ਦੱਸਿਆ ਆਪਾਂ ਨੂੰ ਕਿ ਸੰਡੇ ਪੇਪਰ ਦੇ ਕੇ ਵਾਪਸ ਆ ਰਹੇ ਸੀ, ਆਪਣੀ ਐਡ ਦੇਖਦੇ ਸੀਗੇ। ਇਹਨਾਂ ਨੇ ਪਹਿਲੀ ਵਾਰ ਲਾਟਰੀ ਪਾਈ ਹੈ, ਕਿਉਂਕਿ ਇਹਨਾਂ ਨੂੰ ਨੌਲੇਜ ਨਹੀਂ ਸੀ। ਇਹ ਕਹਿੰਦੇ ਵੀ ਯਾਰ ਇਹ ਤਾਂ ਅੱਜ ਦੀ ਹੈ, ਇਹ ਤਾਂ ਨਿਕਲ ਗਈ ਹੋਣੀ, ਤੁਸੀਂ ਮੈਨੂੰ ਕੱਲ੍ਹ ਦੀ ਦਿਓ। ਪਚਵੰਜਾ ਇੱਕ ਸੌ ਇੱਕ, ਇਹ ਪਚਵੰਜਾ ਇੱਕ ਸੌ ਵਾਲੀ ਕਾਪੀ ਸੀ, ਨਾਲ ਪਚਵੰਜਾ ਇੱਕ ਸੌ ਇੱਕ ਵੀ ਉਸੇ ਕਾਪੀ ਦੇ ਵਿੱਚ ਹੀ ਹੁੰਦਾ ਜੀ ਨੰਬਰ।
ਅੱਛਾ, ਪਚਵੰਜਾ ਇੱਕ ਸੌ ਇੱਕ।
ਹਾਂਜੀ।
ਨਹੀਂ ਤੇ ਇਹ ਜਿਹੜੀ ਅਹ, ਹੈਗੀ ਆ, ਕਿਹੜੀ ਲਾਟਰੀ ਹੈ ਇਹ ਔਰ ਕਿੰਨੇ ਵਜੇ ਵਾਲਾ ਇਨਾਮ ਨਿਕਲਿਆ? ਔਰ ਲੋਕਾਂ ਨੂੰ ਆਪਾਂ ਦੱਸਾਂਗੇ ਨਾ, ਜਿਨ੍ਹਾਂ ਨੇ ਪਾਈ ਉਹ ਦੇਖ ਲੈਣ ਆਪਦੀ ਆਪਦੀ।
ਜੀ। ਹਾਂਜੀ। ਇਹ ਡੀਅਰ ਇੱਕ ਪੀਐਮ ਦਾ ਡਰਾ ਹੈ ਜੀ, ਜੋ ਡੇਲੀ ਨਿਕਲਦੀ ਹੈ, ਛੇ ਰੁਪਏ ਵਾਲੀ ਲਾਟਰੀ ਆਪਾਂ ਜਿਹਨੂੰ ਕਹਿੰਦੇ ਆ। ਇਹਦਾ ਇੱਕ ਵਜੇ ਦਾ ਡਰਾ ਸੀਗਾ ਜੀ ਕੱਲ੍ਹ।
ਹਾਂ।
ਸੋ ਇਹ ਉਹ ਇਸ ਤਰ੍ਹਾਂ ਦੀ ਕਾਪੀ ਹੁੰਦੀ ਹੈ ਜੀ।
ਅੱਛਾ।
ਹਾਂਜੀ, ਇਹ ਜਿਵੇਂ ਛੇ ਵਜੇ ਵਾਲੀ ਕਾਪੀ ਉੱਪਰ ਟਾਈਮ ਲਿਖਿਆ ਹੁੰਦਾ, ਉਹ ਇੱਕ ਵਜੇ ਦੀ ਕਾਪੀ ਸੀਗੀ ਕੱਲ੍ਹ।
ਇੱਕ ਵਜੇ।
ਹਾਂਜੀ।
ਅੱਛਾ, ਉਹਦੇ ਵਿੱਚ ਨਿਕਲਿਆ ਹੈ ਕਿੰਨਾ?
ਨੱਬੇ ਹਜ਼ਾਰ ਰੁਪਏ।
ਨੱਬੇ ਹਜ਼ਾਰ ਰੁਪਏ।
ਹਾਂਜੀ।
ਅੱਛਾ, ਤੇ ਹੁਣ ਬੰਦਾ ਅਹ, ਅੱਗੋਂ ਕਹਿੰਦਾ ਵੀ ਮੈਂ ਤਾਂ ਕਦੇ ਪਾਈ।
ਹਾਂਜੀ, ਹੁਣ ਇਹ ਨੰਬਰ ਦੀ ਗਲਤੀ ਹੋ ਗਈ ਨੰਬਰ।
ਹੁਣ ਅਪੀਲ ਕੀ ਕਰਨਾ ਚਾਹੁੰਦੇ?
ਆਪਾਂ ਅਪੀਲ ਇਹੀ ਕਰਦੇ ਆ, ਜੋ ਵੀ ਆਪਣੇ ਕੋਲੋਂ ਲਾਟਰੀਆਂ ਪਾ ਰਹੇ ਆ, ਡੇਲੀ ਕਸਟਮਰ ਆ ਰਹੇ ਆ ਆਪਣੇ ਕੋਲੇ, ਦੂਰੋਂ ਦੂਰੋਂ ਕਸਟਮਰ ਆ ਰਹੇ ਆ, ਪਲੀਜ਼ ਆਪਣੀਆਂ ਇੱਕ ਵਾਰ ਲਾਟਰੀਆਂ ਚੈੱਕ ਕਰੋ, ਨਹੀਂ ਤਾਂ ਸਾਡੇ ਕੋਲੇ ਆ ਕੇ ਜ਼ਰੂਰ ਚੈੱਕ ਕਰਵਾਓ ਉਹਨਾਂ ਲਾਟਰੀਆਂ ਨੂੰ, ਸ਼ਾਇਦ ਨੱਬੇ ਹਜ਼ਾਰ ਤੁਹਾਡਾ ਹੀ ਹੋਵੇ।
ਹਾਂ।
ਹਾਂਜੀ।
ਇਹ ਵੀ ਹੋ ਸਕਦਾ।
ਜੀ।
ਤੇ ਨਵਾਂ ਹੁਣ ਕਿਹੜਾ ਸ਼ੁਰੂ ਹੋਇਆ ਜੀ?
ਨਵਾਂ ਆਹ ਦਿਖਾਓ ਪਹਿਲਾਂ ਨਵਾਂ। ਲਓ ਦੇਖੋ, ਨਵੀਆਂ ਧਾਂਕਾਂ ਲੱਗੀਆਂ ਪਈਆਂ ਜੀ। ਢਾਈ ਕਰੋੜ ਦਾ ਪ੍ਰਾਈਜ਼ ਆ ਹੋਲੀ ਬੰਪਰ ਦਾ ਜੀ।
ਅੱਛਾ।
ਨੰਬਰ ਹੋ ਗਿਆ ਸ਼ੁਰੂ।
ਹਾਂਜੀ, ਹੋਲੀ ਬੰਪਰ ਹੋ ਗਿਆ ਜੀ ਸ਼ੁਰੂ। ਇਹ ਹੋਲੀ ਬੰਪਰ ਹੈ ਜੀ ਢਾਈ ਕਰੋੜ ਦਾ, ਬਾਈ ਤਿੰਨ ਦਾ ਡਰਾ ਹੈ ਜੀ ਇਹਦਾ।
ਕਿੰਨੇ?
ਇਹ ਟਿਕਟ ਆਪਣੇ ਕੋਲੇ ਵਾਧੂ ਅਵੇਲੇਬਲ ਆ, ਤੁਸੀਂ ਆਓ ਆਪਣੇ ਕੋਲੇ, ਆਪਣੀ ਮਨਪਸੰਦ ਦਾ ਨੰਬਰ ਲੈ ਲਓ। ਉਸ ਤੋਂ ਬਾਅਦ ਜੋ ਵੱਡਾ ਬੰਪਰ ਇੱਕ ਛੇ ਕਰੋੜ ਦਾ ਵਿਸਾਖੀ ਬੰਪਰ। ਪਹਿਲਾਂ ਤਾਂ ਆਪਾਂ ਯਾਦ ਕਰਵਾ ਦਈਏ, ਵਿਸਾਖੀ ਬੰਪਰ ਉਹੀ ਡਰਾ ਹੈ ਜਿਹਦੇ ਵਿੱਚ ਆਪਣੇ ਕੋਲੇ ਦਸ ਲੱਖ ਦਾ ਪ੍ਰਾਈਜ਼ ਲੱਗਿਆ ਸੀਗਾ ਪਿਛਲੇ ਸਾਲ, ਤੇ ਉਹ ਬੰਦਾ ਵੀ ਨਹੀਂ ਮਿਲਿਆ ਸੀਗਾ, ਉਹ ਆਪਣੀ ਵੀਡੀਓ ਦੇਖ ਕੇ ਬਾਅਦ ਚੋਂ ਆਪਾਂ ਨੂੰ ਮਿਲੇ ਸੀਗੇ।
ਜੀ, ਦਸ ਲੱਖ ਹਾਂ, ਪਿਛਲੇ ਸਾਲ ਵੀ।
ਸੋ ਉਹੀ ਡਰਾ ਆ ਗਿਆ ਇਸ ਵਾਰ। ਉਮੀਦ ਕਰਦੇ ਆ ਕਿ ਬਾਬਾ ਆਪਾਂ ਨੂੰ ਵੱਡਾ ਪ੍ਰਾਈਜ਼ ਹੀ ਦੇਵੇ, ਫਸਟ ਪ੍ਰਾਈਜ਼ ਆਪਾਂ ਜਲਾਲਾਬਾਦ ਦੇ ਵਿੱਚ ਲੈ ਕੇ ਆਈਏ।
ਪਿਛਲੇ ਸਾਲ ਕਿੰਨੇ ਕਰੋੜ ਦਾ ਸੀ?
ਪਿਛਲੇ ਸਾਲ ਇਹ ਢਾਈ ਕਰੋੜ ਸੀਗਾ ਜੀ, ਇਸ ਵਾਰ ਛੇ ਕਰੋੜ ਕਰਤਾ ਹੈ।
ਅੱਛਾ, ਕਿ ਛੇ ਕਰੋੜ ਕਰਤਾ ਹੈ।
ਸ਼ਾਇਦ ਇਹ ਕਿਸਮਤ ਜਲਾਲਾਬਾਦ ਦੀ ਹੋਵੇ, ਕਿਉਂਕਿ ਅੱਗੇ ਆਪਣੇ ਕੋਲੋਂ ਸੈਕਿੰਡ ਪ੍ਰਾਈਜ਼ ਲੱਗਿਆ ਸੀ। ਇਸ ਵਾਰੀ ਉਮੀਦ ਕਰਦੇ ਹਾਂ ਫਸਟ ਪ੍ਰਾਈਜ਼ ਵੀ ਜਲਾਲਾਬਾਦ ਦੇ ਵਿੱਚ ਹੀ ਆਵੇ ਜੀ।
ਹਾਂ, ਬਿਲਕੁਲ ਜੀ, ਉਮੀਦ ਜਿਹੜੀ ਹੈਗੀ ਹੈ, ਹਰੇਕ ਦੁਕਾਨਦਾਰ ਆਪਣੀ ਦੁਕਾਨਦਾਰੀ ਨੂੰ ਲੈ ਕੇ ਉਮੀਦਾਂ ਰੱਖਦਾ ਹੈ ਔਰ ਰੱਖਣੀਆਂ ਵੀ ਚਾਹੀਦੀਆਂ। ਔਰ ਕਰਨ ਦਾ ਤਾਂ ਰਿਕਾਰਡ ਹੈ ਕਿ ਸਭ ਤੋਂ ਜ਼ਿਆਦਾ ਜੇਕਰ ਜਲਾਲਾਬਾਦ ਦੇ ਵਿੱਚ ਇਨਾਮ ਨਿਕਲਦੇ ਆ ਤਾਂ ਉਹ ਕਰਨ ਅਰਜੁਨ ਲੋਟਰੀ ਏਜੰਸੀ ਤੇ ਨਿਕਲਦੇ ਆ। ਹੁਣ ਤੱਕ ਅ, ਤਕਰੀਬਨ ਡੇਢ ਦਰਜਨ ਦੇ ਕਰੀਬ ਇਨਾਮ ਇਸ ਮਹੀਨੇ ਦੇ ਵਿੱਚ ਅ, ਨਿਕਲੇ ਆਏ ਆ, ਇਸ ਨਵੇਂ ਸਾਲ ਦੀ ਸ਼ੁਰੂਆਤ ਤੇ, ਯਾਨੀ ਕਿ ਜਿਹੜਾ ਹੁਣ ਦੋ ਮਹੀਨੇ ਪਿੱਛੇ ਟੱਪੇ। ਤਾਂ ਅ, ਹਰੇਕ ਦੀ ਵੀਡੀਓ ਬਣਾਉਣੀ ਪੋਸੀਬਲ ਨਹੀਂ ਹੁੰਦੀ, ਕਿਉਂਕਿ ਕਈ ਲੋਕ ਜਿਹੜੇ ਆ ਉਹ ਨਹੀਂ ਵੀ ਅ, ਆਪਣਾ ਦੱਸਣਾ ਚਾਹੁੰਦੇ।
ਹਾਂਜੀ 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 ਕਿਉਂਕਿ ਇਸ ਤੋਂ ਦੋ ਦਿਨ ਪਹਿਲਾਂ ਵੀ ਪੰਤਾਲੀ ਹਜ਼ਾਰ ਰੁਪਏ ਆਪਣੇ ਕੋਲ ਲੱਗਿਆ, ਉਹਨਾਂ ਨੇ ਆਪਾਂ ਨੂੰ ਕਿਹਾ ਕਿ ਆਪਾਂ ਨਹੀਂ ਵੀਡੀਓ ਬਣਵਾਉਣੀ, ਆਪਾਂ ਤਾਂ ਕਰਕੇ ਉਹਨਾਂ ਦੀ ਵੀਡੀਓ ਨਹੀਂ ਬਣਵਾਈ ਸੀਗੀ ਜੀ।
ਜੀ। ਤੇ ਕਰਨ ਜੀ, ਐਡਰੈਸ, ਫੋਨ ਨੰਬਰ ਦੱਸ ਦਿਓ।
ਹਾਂਜੀ, ਐਡਰੈਸ ਹੈ ਜੀ ਆਪਣਾ ਮੁਕਤਸਰ ਰੋਡ, ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਜਲਾਲਾਬਾਦ। ਕਿਉਂਕਿ ਬਹੁਤ ਕਸਟਮਰ ਦੂਰੋਂ ਦੂਰੋਂ ਵੀ ਆ ਰਹੇ ਆ। ਇੱਕ ਛੋਟੀ ਜਿਹੀ ਅਪੀਲ ਮੈਂ ਹੁਣੇ ਪਹਿਲਾਂ ਕਰ ਦਿੰਦਾ, ਕਿਉਂਕਿ ਦੇਖੋ ਸਾਰਿਆਂ ਦੇ ਫੋਨ ਅਟੈਂਡ ਨਹੀਂ ਹੁੰਦੇ, ਕਈ ਵਾਰੀ ਕਿਸੇ ਦਾ ਫੋਨ ਨਹੀਂ ਚੱਕਿਆ ਜਾਂਦਾ, ਉਹ ਘੰਟਾ ਰੁਕ ਕੇ ਦੁਬਾਰਾ ਕਾਲ ਕਰ ਲਓ। ਕਈ ਵਾਰੀ ਕੀ ਹੁੰਦਾ ਨਾ, ਕਸਟਮਰ ਸ਼ੋਪ 'ਤੇ ਵੀ ਆਪਣੇ ਕੋਲੇ ਰਸ਼ ਜ਼ਿਆਦਾ ਹੁੰਦਾ, ਸਟਾਫ ਆਪਣੇ ਕੋਲੇ ਘੱਟ ਆ, ਅਸੀਂ ਚਾਰ ਜਣੇ ਹੀ ਆ, ਸੋ ਫੋਨ ਸਾਰਿਆਂ ਦੇ ਨਹੀਂ ਚੱਕੇ ਜਾਂਦੇ। ਇਹੀ ਅਪੀਲ ਕਰਦੇ ਆ ਕਿ ਜੇ ਪੰਜ ਮਿੰਟ ਨਹੀਂ ਚੱਕਦੇ ਅਸੀਂ, ਦੋ ਇੱਕ ਦੋ ਵਾਰ ਕਾਲ ਕਰ ਲਓ, ਨਹੀਂ ਤਾਂ ਸ਼ਾਮ ਨੂੰ ਦੁਬਾਰਾ ਕਰ ਲਿਆ ਕਰੋ। ਉਦੋਂ ਨਾਲ ਦੀ ਨਾਲ ਨਾ ਕਰੀ ਜਾਇਆ ਕਰੋ, ਉਦੋਂ ਨਹੀਂ ਕਾਲ ਚੱਕੀ ਜਾਂਦੀ। ਸੋ ਹਾਂ, ਮੇਰਾ ਮੋਬਾਈਲ ਨੰਬਰ ਹੈ ਜੀ ਨੱਬੇ ਪੰਜ ਸੌ ਸੱਠ ਚੁਹੱਤਰ ਜ਼ੀਰੋ ਚੁਰਾਨਵੇਂ। ਇਹ ਮੁਕਤਸਰ ਰੋਡ, ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਜਲਾਲਾਬਾਦ ਆਪਣਾ ਐਡਰੈਸ ਹੈ ਜੀ।
ਕੀ ਨਾਮ ਹੈ?
ਕਰਨ ਅਰਜੁਨ ਲਾਟਰੀ ਏਜੰਸੀ ਹੈ ਜੀ ਆਪਣੀ ਜੀ।
ਜੀ, Thank you.